ਫਰੈਂਡਸ ਇਨਕਲੇਵ ਦੇ ਵਿੱਚ ਹਰ ਸਾਲ ਅ, ਵੱਡੇ ਪੱਧਰ ਤੇ ਇੱਥੋਂ ਦੀ ਸਮੁੱਚੀ ਸੰਗਤ ਦੇ ਵੱਲੋਂ ਉਪਰਾਲਾ ਕੀਤਾ ਜਾਂਦਾ ਹੈ, ਅ, ਗੁਰੂ ਕੇ ਸਾਹਿਬਜ਼ਾਦਿਆਂ ਨੂੰ, ਪਾਤਸ਼ਾਹ ਦੇ ਫਰਜ਼ੰਦਾਂ ਨੂੰ ਯਾਦ ਕਰਦੇ ਹੋਏ। ਤੁਸੀਂ ਵੇਖਦੇ ਹੋ ਮੇਰੇ ਨਾਲ ਛੋਟੇ ਛੋਟੇ ਬੱਚੇ, ਕੌਮ ਦਾ ਜਿਹੜਾ ਭਵਿੱਖ ਹੈ, ਅ, ਫੁਲਵਾੜੀ ਹੈ ਜਿਹੜੀ ਕੌਮ ਦੀ, ਉਹ ਬੈਠੀ ਹੈ। ਤੇ ਬੜੀ ਖੁਸ਼ੀ ਔਰ ਬੜਾ ਚਾਅ ਚੜ੍ਹਦਾ ਹੈ ਜਦੋਂ ਨਿੱਕੇ ਨਿੱਕੇ ਬੱਚੇ ਧੰਨ ਗੁਰੂ ਗੋਬਿੰਦ ਸਿੰਘ ਸੱਚੇ ਪਾਤਸ਼ਾਹ ਜੀ ਦੀ ਉਸਤਤ ਕਰਦੇ ਹੈ। ਅ, ਜਿਹੜਾ ਭਾਈ ਮਰਦਾਨਾ ਜੀ ਨੂੰ ਗੁਰੂ ਨਾਨਕ ਸਾਹਿਬ ਸੱਚੇ ਪਾਤਸ਼ਾਹ ਜੀ ਨੇ ਬਖਸ਼ਿਸ਼ ਕੀਤੀ ਸੀ ਨਾ, ਸਾਡੀਆਂ ਜਨਮ ਸਾਖੀਆਂ ਇਸ ਗੱਲ ਦੀ ਗਵਾਹੀ ਭਰਦੀਆਂ ਨੇ ਕਿ ਮਰਦਾਨਾ ਜੀ ਸ਼ਬਦ ਨੂੰ ਰਾਗ ਪਾਏ ਕੇ ਗਾਵਣਾ, ਕਿ ਜਿਹੜੀ ਬਾਣੀ ਦੀ ਉਸਤਤ ਆ ਉਹ ਰਾਗਾਂ ਦੇ ਵਿੱਚ ਕੀਤੀ ਜਾਵੇ। ਔਰ ਸਭ ਤੋਂ ਮਹਿੰਗੇ ਸਾਜ਼ ਜਿਹੜੇ ਸਾਡੀ ਕੌਮ ਦੀ ਝੋਲੀ ਪਾਏ ਸੀ, ਜਿਹਦੇ ਵਿੱਚ ਰਬਾਬ ਸੀ, ਤਾਊਸ ਸੀ, ਸਵਰ ਮੰਡਲ ਸੀ, ਹਾਰਮੋਨੀਅਮ ਸੀ, ਤਬਲਾ ਸੀ, ਤੇ ਉਹਨਾਂ ਸਮਿਆਂ ਦੇ ਵਿੱਚ ਕੀਰਤਨ ਦੇ ਨਾਲ ਜੋੜਨਾ ਜਿਹੜੇ ਸਮਿਆਂ ਦੇ ਵਿੱਚ ਰਾਗ ਨੂੰ ਗਾਉਣ ਤੇ ਵੀ ਮਨਾਹੀ ਸੀ। ਤੇ ਜਦੋਂ ਉਹਨਾਂ ਸਮਿਆਂ 'ਚ ਸਾਡਾ ਬਾਬਾ ਰਬਾਬ ਦੀਆਂ ਤਾਰਾਂ ਛੇੜਦਾ ਸੀ ਨਾ, ਤੇ ਇਤਿਹਾਸ ਦੇ ਪੰਨੇ ਇਸ ਗੱਲ ਦੀ ਗਵਾਹੀ ਭਰਦੇ ਆ ਵੀ ਜੰਗਲ ਦੇ ਪਸ਼ੂ ਪੰਛੀ ਸੀ ਜਿਹੜੇ, ਉਹ ਵੀ ਮੁਗਧ ਹੋ ਕੇ ਗੁਰੂ ਨਾਨਕ ਦੇ ਚਰਨਾਂ ਦੇ ਭੌਰੇ ਬਣ ਜਾਂਦੇ ਸੀ। ਠੱਗ ਸੱਜਣ ਵਰਗੇ ਠੱਗ ਸੀ ਜਿਹੜੇ, ਉਹਨਾਂ ਦੇ ਹੱਥੋਂ ਪਾਪ ਦੀਆਂ ਕਲਮਾਂ ਡਿੱਗ ਪੈਂਦੀਆਂ ਸੀ ਤੇ ਗੁਰੂ ਨਾਨਕ ਦੇ ਚਰਨਾਂ 'ਚ ਬਹਿ ਕੇ ਪੜ੍ਹਦੇ ਸੀ ਵੀ ਧੰਨ ਨਾਨਕ ਤੇਰੀ ਵੱਡੀ ਕਮਾਈ। ਮੈਨੂੰ ਬੜੀ ਖੁਸ਼ੀ ਹੈ, ਮੇਰੇ ਨਾਲ ਵੀਰ ਦਿਨੇਸ਼ ਜੀ ਬੈਠੇ ਆ, ਅ, ਇਹਨਾਂ ਸਾਰੇ ਬੱਚਿਆਂ ਨੂੰ ਅ, ਤੰਤੀ ਸਾਜ਼ਾਂ ਦੀ ਜਿਹੜੀ ਅ, ਵਿੱਦਿਆ ਹੈਗੀ ਆ ਉਹ ਦੇ ਰਹੇ ਨੇ। ਕੋਈ ਵੀ ਪੈਸਾ ਵੀਰ ਜੀ ਹੋਣਾ ਵੱਲੋਂ ਬੱਚਿਆਂ ਤੋਂ ਖਾਸ ਕਰਕੇ ਨਹੀਂ ਲਿਆ ਜਾਂਦਾ। ਇੱਕ ਪੰਥ ਤੇ ਇੱਕ ਗ੍ਰੰਥ ਦੇ ਨਾਲ ਜੋੜਨ ਵਾਸਤੇ ਬਹੁਤ ਸੋਹਣਾ ਉਪਰਾਲਾ ਹੈ। ਤੇ ਮੈਂ ਸਾਡੀ ਸਮੁੱਚੀ ਕੌਮ ਨੂੰ ਇਹ ਬੇਨਤੀ ਕਰਨੀ ਚਾਹੁੰਦਾ, ਇੱਕ ਗੁਰੂ ਘਰ ਕਾ ਸੇਵਾਦਾਰ ਹੋਣ ਦੇ ਨਾਤੇ, ਕੂਕਰ ਹੋਣ ਦੇ ਨਾਤੇ, ਕਿ ਗੁਰੂ ਗੋਬਿੰਦ ਸਿੰਘ ਸੱਚੇ ਪਾਤਸ਼ਾਹ ਨੇ ਆਪਣੇ ਲਾਲ ਵਾਰੇ ਸੀ, ਆਪਣੇ ਪੁੱਤ ਵਾਰੇ ਸੀ ਕਿ ਮੈਂ ਆਉਣ ਵਾਲੇ ਬੱਚਿਆਂ ਦੇ ਵਿੱਚੋਂ ਆਪਣਾ ਅਜੀਤ ਸਿੰਘ ਵੇਖਾਂ, ਆਪਣਾ ਜੁਝਾਰ ਸਿੰਘ ਵੇਖਾਂ, ਮੈਂ ਜੋਰਾਵਰ ਸਿੰਘ ਨੂੰ ਕੌਮ ਦੇ ਵਿੱਚੋਂ ਵੇਖਣਾ ਚਾਹੁੰਦਾ, ਫਤਿਹ ਸਿੰਘ ਨੂੰ ਕੌਮ ਦੇ ਵਿੱਚੋਂ ਵੇਖਣਾ ਚਾਹੁੰਦਾ। ਸਾਡੇ ਪਾਤਸ਼ਾਹ ਚਾਰੇ ਬੱਚਿਆਂ ਨੂੰ ਵਾਰ ਕੇ ਅੰਤਮ ਸੰਸਕਾਰ ਵੀ ਸਾਡੇ ਪਾਤਸ਼ਾਹ ਨੇ ਨਹੀਂ ਕੀਤਾ। ਤੇ ਮੈਂ ਆਹ ਬੇਨਤੀ ਤਾਂ ਕਰਨੀ ਚਾਹੁੰਦਾ ਵੀ ਆਪੋ ਆਪਣੇ ਘਰਾਂ ਵਿੱਚ ਜਪਜੀ ਸਾਹਿਬ ਦੇ ਪਹਿਰੇ ਲਾਓ, ਆਪਣੇ ਬੱਚਿਆਂ ਨੂੰ ਗੁਰਬਾਣੀ ਦੀ ਗੁੜਤੀ ਦਿਓ, ਆਪਣੇ ਬੱਚਿਆਂ ਨੂੰ ਗੁਰਬਾਣੀ ਦੇ ਕੀਰਤਨ ਦੀ ਦਾਤ ਨਾਲ ਜੋੜੋ। ਇੱਕ ਵਾਰੀ ਫੇਰ ਆ ਬੱਚਿਆਂ ਦੇ ਵਿੱਚ ਉਹ ਵਾਅਦਾ ਪੂਰਾ ਹੋਵੇ ਜਿਹੜਾ ਵਾਅਦਾ ਚਮਕੌਰ ਦੀ ਗੜੀ 'ਚ ਸਿੰਘ ਕਰਦੇ ਆ ਕਿ ਬਾਪੂ ਵੇਖਦਾ ਰਹੀਂ ਤੂੰ ਬੈਠ ਕੰਡੇ, ਕਿਵੇਂ ਤਰਨਗੇ ਜੁਝਾਰ ਅਜੀਤ ਤੇਰੇ, ਟੁੱਬੀ ਮਾਰ ਕੇ ਸਰਸਾ ਦੇ ਰੋੜ ਵਿੱਚੋਂ ਕੱਢ ਲਵਾਂਗੇ ਸਾਰੇ ਹੀ ਗੀਤ ਤੇਰੇ, ਇਸ ਕੱਚੀ ਚਮਕੌਰ ਦੀ ਗੜੀ ਅੱਗੇ ਕਿਲਾ ਦਿੱਲੀ ਦਾ ਅਸੀਂ ਝੁਕਾ ਦਿਆਂਗੇ, ਝੋਰਾ ਕਰੀ ਨਾ ਕਿਲੇ ਅਨੰਦਪੁਰ ਦਾ, ਕੁੱਲੀ ਕੁੱਲੀ ਨੂੰ ਕਿਲਾ ਬਣਾ ਦਿਆਂਗੇ। ਉਹ ਆਪਾਂ ਬਾਦਸ਼ਾਹ ਨਾਲ ਕੀਤਾ, ਪਾਤਸ਼ਾਹ ਨਾਲ ਕੀਤਾ ਜਿਹੜਾ ਕੌਲ ਕਰਾਰ ਸੀ ਉਹ ਪੂਰਾ ਕਰੀਏ ਕਿ ਮਾਛੀਵਾੜੇ ਦੇ ਸੱਥਰ ਦੇ ਗੀਤ ਵਿੱਚੋਂ ਅਸੀਂ ਉੱਠਾਂਗੇ ਚੰਡੀ ਦੀ ਵਾਰ ਬਣ ਕੇ, ਜਿਨ੍ਹਾਂ ਸੂਲਾਂ ਨੇ ਤੈਨੂੰ ਨਾ ਸੌਣ ਦਿੱਤਾ, ਛਾਂਗ ਦਿਆਂਗੇ ਖੰਡੇ ਦੀ ਧਾਰ ਬਣ ਕੇ।
ਬੋਲੇ ਸੋ ਨਿਹਾਲ।
ਤੇ ਉਹ ਉਹ ਪ੍ਰਣ ਆਹੀ ਆ ਵੀ ਆ ਆ ਕੱਲਾ ਕੱਲਾ ਬੱਚਾ ਕੌਮ ਦਾ ਭਵਿੱਖ, ਇਹ ਅਨੰਦਪੁਰ ਦਾ ਕਿਲ੍ਹਾ ਰਾਖੀ ਕਰਨ ਵਾਸਤੇ ਤਿਆਰ ਹੋ ਰਿਹਾ। ਆਪੋ ਆਪਣੇ ਘਰਾਂ 'ਚ ਕੇਸਰੀ ਨਿਸ਼ਾਨ ਸਾਹਿਬ ਝੁਲਾਓ। ਆ ਮੇਰੀ ਹੱਥ ਬੰਨ੍ਹ ਕੇ ਸਾਰਿਆਂ ਨੂੰ ਬੇਨਤੀ ਹੈ। ਬਹੁਤ ਬਹੁਤ ਧੰਨਵਾਦ ਕਰਨਾ ਚਾਹੁੰਦਾ ਵੀਰ ਜੀ ਹੁਣਾਂ ਦਾ, ਉਹਨਾਂ ਮਾਪਿਆਂ ਦਾ ਬਹੁਤ ਧੰਨਵਾਦ ਜਿਨ੍ਹਾਂ ਮਾਪਿਆਂ ਨੇ ਆਪਣੇ ਬੱਚੇ ਇਦਾਂ ਜੁੜੇ ਹੋਏ ਨੇ। ਤੇ ਸਾਰੇ ਹੀ ਬੇਨਤੀ ਆ ਵੀ ਸਾਰੇ ਇਹ ਉਪਰਾਲਾ ਕਰੋ ਤੇ ਬਾਕੀ ਵੀਡੀਓ ਨੂੰ ਪੇਜ ਤੇ ਵੱਧ ਤੋਂ ਵੱਧ ਸ਼ੇਅਰ ਕਰ ਦਿਓ, ਹਰ ਇੱਕ ਘਰ ਤਾਈਂ ਇਹ ਆਵਾਜ਼ ਪਹੁੰਚੇ। ਧੰਨਵਾਦ ਸਾਰਿਆਂ ਦਾ ਜੀ। ਭੁੱਲਾਂ ਚੁੱਕਾਂ ਦੀ ਮਾਫੀ, ਇੱਕੋ ਵਾਰੀ ਕਹਿਣ ਤੇ ਅਸੀਸ ਬਖਸ਼ੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।